ਇੱਕ ਗੱਲੋਂ ਡਾਕਟਰ ਚੰਗਾ ਜੇ, ਇੱਕ ਗੱਲੋਂ ਡਾਕਟਰ ਬੜਾ ਵਧੀਆ ਬੰਦਾ ਜੇ, ਮੈਂ ਇੱਕ ਹਿਸਾਬ ਲਾਇਆ ਵਾ ਭੈਣ ਚੁੱਦੋ। ਉਹ ਇੱਕ ਗੱਲੋਂ ਡਾਕਟਰ ਚੰਗਾ ਜੇ, ਇੱਕ ਗੱਲੋਂ ਡਾਕਟਰ ਬੜਾ ਵਧੀਆ ਬੰਦਾ ਜੇ, ਮੈਂ ਇੱਕ ਹਿਸਾਬ ਲਾਇਆ ਵਾ ਭੈਣ ਚੁੱਦੋ। ਉਹ ਵਾਕਿਆ ਹੀ ਤੁਹਾਡੀ ਧੌਣ 'ਚ ਉਹਨੇ ਕਿੱਲਾ ਕੱਲੇ ਨੇ ਕੱਢਿਆ ਆ। ਅਸੀਂ ਤਾਂ ਐਵੇਂ ਉਹਦੇ ਖਿਲਾਫ ਬੋਲਦੇ ਰਹੇ ਆ, ਉਹਦਾ ਬੰਦਾ ਹੀ ਚੰਗਾ ਯਾਰ। ਤੁਹਾਡੀ ਧੌਣ 'ਚੋਂ ਕਿੱਲਾ, ਮੈਂ ਤਾਂ ਉਹਨੂੰ ਕਹਿਣਾ ਡਾਕਟਰ ਨੂੰ ਖਿੱਚ ਕੇ ਰੱਖ ਮਾੜਾ ਜਿਹਾ, ਪਾੜ ਕੇ ਰੱਖ ਬੋਕੀ ਇਹਨਾਂ ਦੀ ਜੱਟਾਂ ਦੀ, ਇਹਨਾਂ ਦੀ ਭੈਣ ਨੂੰ। ਮੈਂ ਤਾਂ ਉਹਨੂੰ ਕਹਿਣਾ ਡਾਕਟਰ ਨੂੰ ਖਿੱਚ ਕੇ ਰੱਖ ਮਾੜਾ ਜਿਹਾ, ਪਾੜ ਕੇ ਰੱਖ ਬੋਕੀ ਇਹਨਾਂ ਦੀ ਜੱਟਾਂ ਦੀ, ਇਹਨਾਂ ਦੀ ਭੈਣ ਨੂੰ। ਨਿਕਲਿਆ ਇਹਨਾਂ ਨੂੰ ਤੇ ਇਹ ਸਾਲੇ ਤੇਰੇ ਕੋਲ ਹੀ ਸੂਤਰ ਆਉਂਦੇ ਆ। ਖਿੱਚ ਕੇ ਰੱਖ ਭਰਾਵਾ। ਸਾਨੂੰ ਤੇਰਾ ਵਿਰੋਧ ਕਰਕੇ ਕੋਈ ਨਾ ਤੇ ਸਾਨੂੰ ਕੋਈ ਫਾਇਦਾ ਹੋਇਆ, ਠੀਕ ਆ। ਅਸੀਂ ਐਵੇਂ ਤੇਰਾ ਵਿਰੋਧ ਕਰੀ ਜਾਂਦੇ, ਸਾਡਾ ਭਰਾ ਸਾਡਾ ਹੀ ਵਿਰੋਧ ਕਰੀ ਜਾਂਦੇ, ਸਾਨੂੰ ਕੀ? ਅਸੀਂ ਯਾਰ ਬੱਲੇ ਬੱਲੇ ਚੋਂ ਕੀ ਲੈਣਾ ਮੇਰਾ ਭਰਾ? ਮੈਂ ਉਦਾਂ ਉਹਦਾ ਨਾਂ ਲੈਣਾ ਨਹੀਂ ਸੀ। ਵਾਕਿਆ ਹੀ ਪਿੰਡਾਂ ਦੇ ਵਿੱਚ ਹੈਗੇ ਆ ਗੁਰਦੁਆਰੇ ਜਿੱਥੇ ਉਹ ਸਹੀ ਆ, ਉਹਦੀ ਬੋਲਬਾਣੀ ਥੋੜੀ ਗਲਤ ਆ, ਉਹਦਾ ਸਾਨੂੰ ਵੀ ਇਤਰਾਜ਼ ਆ, ਲੇਕਿਨ ਹੈਗੇ ਆ ਪਿੰਡਾਂ 'ਚ ਗੁਰਦੁਆਰੇ ਵੱਖਰੇ ਹੈਗੇ ਆ, ਬਾਟਿਆਂ ਦੇ ਬਾਟੇ ਵੀ ਵੱਖਰੇ ਹੈਗੇ ਆ, ਬੜਾ ਕੁਛ ਆ। ਅਸੀਂ ਬੋਲਦੇ ਨਹੀਂ ਸੀ, ਅਸੀਂ ਆਪਣੇ ਜੱਟਾਂ ਦੀ ਸਪੋਰਟ ਕਰਦੇ ਹਾਂ ਵੀ ਜੱਟ ਜੱਟ ਪਤਾ ਨਹੀਂ ਜੱਟ, ਸਾਨੂੰ ਇਹ ਵਹਿਮ ਸੀ ਨਾ ਵੀ ਜੱਟ ਪਤਾ ਨਹੀਂ ਸਾਡੀ ਕਿੰਨੀ ਕੁ ਸਪੋਰਟ ਕਰਨਗੇ ਸਾਨੂੰ। ਅਸੀਂ ਯਾਰ ਅਸੀਂ ਜੱਟ ਜੱਟ ਕਰਕੇ ਅਸੀਂ ਕੀ ਫਾਇਦਾ? 15 ਦਿਨ ਮੈਂ ਜੇਲ੍ਹ ਚ ਲਾ ਆਇਆ ਜੱਟ ਜੱਟ ਕਰਕੇ, ਕੀ ਕਾਹਦੇ ਜੱਟ ਯਾਰ? ਕਿਸੇ ਜੱਟ ਨੇ ਵੀਡੀਓ ਵੀ ਨਹੀਂ ਪਿੱਛੇ ਪਾਈ ਵੀ ਲਾਲੀ ਦੀ ਇੱਕ ਹਾਲ ਚਾਲ ਜਾਂ ਸਪੋਰਟ ਹੀ ਕਰ ਲਈਏ। ਸਾਨੂੰ ਕੀ ਲੋੜ ਯਾਰ ਐਵੇਂ ਜੱਟ ਜੱਟ ਕਰਨ ਦੀ? ਅੱਜ ਤੋਂ ਬਾਅਦ ਜੱਟ ਜੱਟ ਕਹਿਣਾ ਵੀ ਬੰਦ। ਬਾਕੀ ਡਾਕਟਰ ਕੋਲੋਂ ਡਰਦਾ ਇਹ ਗੱਲ ਕਰਨ ਡਿਆ ਵਾਂ ਮੈਂ। ਸਹੀ ਆ ਉਹ ਯਾਰ, ਜਿੱਥੇ ਸਹੀ ਆ ਸਹੀ ਆ। ਬੰਦਾ ਉਹੀ ਆ ਜਿਹੜਾ ਸਹੀ ਨੂੰ ਸਹੀ ਕਵੇ। ਉਹਨੂੰ ਬੇਨਤੀ ਆ ਹੱਥ ਜੋੜ ਕੇ, ਭਰਾਵਾ, ਇਹ ਘੜੰਮ ਚੌਧਰੀ, ਇਹ ਜੀਭਾਂ ਨਾਲ ਕੱਦੂ ਮਾਰਨ ਵਾਲੇ, ਇਹ ਗਾਣਿਆਂ ਤੇ ਨੱਚਣ ਵਾਲੇ, ਇਹਨਾਂ ਦੀ ਮੰਜੀ ਠੋਕ ਕੇ ਰੱਖ ਭਰਾ ਮੇਰਿਆ। ਇਹ ਤੇਰੇ ਕੋਲ ਸੂਤਰ ਆਉਂਦੇ ਆ, ਸਾਡੇ ਕੋਲ ਸੂਤਰ ਨਹੀਂ ਆਉਂਦੇ। ਸਾਡੇ ਦਾ ਸਾਡੇ ਹੀ ਵਿਰੋਧ ਕਰਨ ਲੱਗ ਜਾਂਦੇ ਆ। ਮੈਂ ਹੈਰਾਨ ਆ ਵੀ ਹੁਣ ਮੈਂ ਇਹ ਨਹੀਂ ਤੁਹਾਨੂੰ ਕਹਿਣਾ ਚਾਹੁੰਦਾ ਭਰਾਵੋ, ਸਾਡੇ ਹੀ ਬੰਦੇ ਖੁਸ਼ ਹੋਏ ਜਦੋਂ ਮੈਂ ਫੜਿਆ ਗਿਆ, ਸਾਡੇ ਹੀ ਬੰਦੇ ਬਹੁਤ ਜ਼ਿਆਦਾ ਖੁਸ਼ ਹੋਏ ਆ। ਸਾਨੂੰ ਕੀ ਲੋੜ ਪਈ ਆ ਡਾਕਟਰ ਦਾ ਵਿਰੋਧ ਕਰਨ ਦੀ? ਨਾਲੇ ਮੈਂ ਤੁਹਾਨੂੰ ਇਹ ਵੀ ਕਲੀਅਰ ਕਰ ਦਵਾਂ ਕਿ ਡਾਕਟਰ ਨੇ ਮੈਨੂੰ ਅੰਦਰ ਨਹੀਂ ਕਰਵਾਇਆ। ਜਿਹੜੀਆਂ ਕੁਝ ਕੁ ਭੇਡਾਂ ਨੂੰ ਇਹ ਸੀ ਨਾ ਵੀ ਡਾਕਟਰ ਨੇ ਅੰਦਰ ਕਰਾਇਆ, ਉਹ ਡਾਕਟਰ ਨੇ ਮੈਨੂੰ ਅੰਦਰ ਨਹੀਂ ਕਰਾਇਆ। ਡਾਕਟਰ ਦਾ ਕੋਈ ਵਿੱਚ ਰੋਲ ਨਹੀਂ, ਕੋਈ ਮਸਲਾ ਹੀ ਨਹੀਂ ਉਹਦਾ।
ਉਹ ਐਵੇਂ ਹੀ ਦਵਾ ਦਵ ਵੀਡੀਓ ਜੀ, ਡਾਕਟਰ ਨੇ ਭੇਡਾਂ ਨੂੰ ਤੇ ਮਸਲਾ ਚਾਹੀਦਾ ਵੀ ਡਾਕਟਰ ਨੇ ਅੰਦਰ ਕਰਾਇਆ। ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਉਹਨੇ ਨਹੀਂ ਅੰਦਰ ਅੰਦਰ ਭਰਾਓ ਕਰਾਇਆ। ਬਾਕੀ ਅੱਜ ਤੋਂ ਬਾਅਦ ਸਾਡੀ ਵੀਡੀਓ ਇਹੋ ਹੀ ਆਊਗੀ। ਪਹਿਲਾਂ ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਆਪਣੇ ਭਰਾਵਾਂ ਨੂੰ ਕਿ ਸਾਡੇ ਪਿੰਡ ਆਣ ਕੇ ਵੇਖੋ, ਇੱਕ ਗੁਰਦੁਆਰਾ, ਉੱਥੇ ਹੀ ਮਜ਼੍ਹਬੀ ਸਿੰਘ ਆਉਂਦੇ ਆ, ਉੱਥੇ ਹੀ ਜੱਟ ਭਰਾ ਆਉਂਦੇ ਆ, ਉੱਥੇ ਹੀ ਸਾਰੇ ਆਉਂਦੇ ਆ। ਸਾਡੇ ਪਿੰਡ ਤੋਂ, ਅਸੀਂ ਬਗਾਨਿਆਂ ਪਿੰਡਾਂ ਨੂੰ ਕੀ ਕਹਿਣਾ, ਸਾਡੇ ਪਿੰਡ ਤੋਂ ਵੇਖੋ ਤੁਸੀਂ। ਔਰ ਮੈਂ ਅੱਜ ਤੋਂ ਬਾਅਦ ਸਾਡੀ ਵੀਡੀਓ ਇਹੋ ਹੀ ਆਇਆ ਕਰੂਗੀ ਕਿ ਭਰਾਵੋ, ਗੁਰਦੁਆਰੇ ਇੱਕ ਕਰੋ। ਜੇ ਤੁਸੀਂ ਖਾਲਸਾ ਰਾਜ ਦੀ ਗੱਲ ਕਰਨੀ ਆ, ਜੇ ਤੁਸੀਂ ਵਾਕਿਆ ਹੀ ਚਾਹੁੰਦੇ ਆ ਕਿ ਖਾਲਸਾ ਰਾਜ ਸਥਾਪਿਤ ਕਰਨਾ, ਫਿਰ ਮੈਂ ਅੰਮ੍ਰਿਤਪਾਲ ਨੂੰ ਵੀ ਔਰ ਸਾਰੇ ਸੂਝਵਾਨ ਸੱਜਣਾਂ ਨੂੰ ਇਹੋ ਬੇਨਤੀ ਕਰੂੰਗਾ, ਫਿਰ ਜਿੱਥੇ ਗੁਰਦੁਆਰੇ ਇੱਕ ਹੋਣ ਦੀ ਗੱਲ ਕਰੋ, ਗੁਰਦੁਆਰਾ ਇੱਕ ਚਾਹੀਦਾ ਪਿੰਡ ਦੇ ਵਿੱਚ, ਔਰ ਫਿਰ ਤੁਸੀਂ ਬਾਟੇ ਇੱਕ ਕਰਨ ਦੀ ਗੱਲ ਕਰੋ। ਠੀਕ ਹੈ ਨਾ? ਕਿਉਂ ਇਹ ਲੋਕ ਸਾਡੇ ਤੋਂ ਵਿਤਕਰਾ ਕਰਦੇ ਆ? ਕਿਉਂ ਸਾਡੇ ਤੋਂ ਦੂਰ ਭੱਜਦੇ ਆ? ਕਿਉਂ ਸਾਡੇ ਤੋਂ ਨਫ਼ਰਤ ਕਰਦੇ ਆ? ਇਹ ਸਾਨੂੰ ਵੀ ਸੋਚਣਾ ਪੈਣਾ, ਸਾਨੂੰ ਵੀ ਸੋਚਣਾ ਪੈਣਾ। ਜਿੱਥੇ ਜਿੱਥੇ ਬੰਦੇ ਸਹੀ ਆ, ਉੱਥੇ ਸਹੀ ਆ, ਉਹ ਸੱਚਾ ਵਿਰੋਧ ਕਰਦੇ ਆ, ਵਾਕਿਆ ਹੀ ਸੱਚਾ ਵਿਰੋਧ ਕਰਦੇ ਆ, ਜਿਹੜੇ ਸਹੀ ਤਰੀਕੇ ਨਾਲ ਗੱਲ ਕਰਦੇ। ਜਿਹੜੀਆਂ ਸੜੀਆਂ ਭੇਡਾਂ ਨਾ, ਉਹ ਤਾਂ ਭੈਣ ਚੋਦ ਗੰਦ ਪਾਉਣੀ ਆਉਂਦੀਆਂ, ਚਾਹੇ ਉਹ ਕਮੈਂਟਾਂ 'ਚ ਲਾ ਲਓ, ਚਾਹੇ ਉਹ ਵੀਡੀਓ ਪਾ ਕੇ ਲਾ ਲਓ, ਉਹਨਾਂ ਨੂੰ ਭੈਣ ਚੋਦਾਂ ਨੂੰ ਭੌਂਕਣ ਦੀ ਅਕਲ ਨਹੀਂ। ਜਿਹੜੇ ਸੱਚੇ ਬੰਦੇ ਆ ਨਾ, ਜਿਹੜੇ ਵਧੀਆ ਤਰੀਕੇ ਨਾਲ ਗੱਲ ਕਰਦੇ, ਉਹਨਾਂ ਦੀ ਖਾਨੇ 'ਚ ਵੀ ਗੱਲ ਪੈ ਜਾਂਦੀ ਆ ਵੀ ਹਾਂ, ਇਹ ਬੰਦੇ ਨੇ ਵਧੀਆ ਗੱਲ ਕੀਤੀ ਆ। ਠੀਕ ਹੈ, ਬਾਕੀ ਚੜ੍ਹਦੀ ਕਲਾ 'ਚ ਰਹੋ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਜਿਹੜਾ ਕੋਈ ਆਪਣੇ ਆਪ ਨੂੰ ਜੱਟ ਮੰਨਦਾ, ਉਹਨੂੰ ਜੱਟ ਹੀ ਰਹਿਣ ਦਿਓ। ਠੀਕ ਆ? ਜਿਹੜਾ ਜਿੱਦਾਂ ਵੀ ਮੰਨਦਾ, ਉਹਨੂੰ ਰਹਿਣ ਦਿਓ। ਮਜ਼ੇ 'ਚ ਰਹੋ, ਚੜ੍ਹਦੀ ਕਲਾ 'ਚ ਰਹੋ। ਬਹੁਤ ਲੰਮੀ ਵੀਡੀਓ ਹੋ ਗਈ ਆ। ਲਵ you ਸਾਰਿਆਂ ਨੂੰ। ਅੱਜ ਤੋਂ ਬਾਅਦ ਆਪਣੀ ਵੀਡੀਓ ਇਸ ਮਸਲਿਆਂ ਤੇ ਨਹੀਂ ਆਇਆ ਕਰਨੀ ਕਿ ਆਹ ਜੱਟ ਆ, ਉਹ ਮਜ਼੍ਹਬੀ ਆ, ਆਹ ਰਵਿਦਾਸੀਆ ਆ, ਉਹ ਵਾਲਮੀਕੀ ਆ। ਅੱਜ ਤੋਂ ਬਾਅਦ ਸਾਡੀ ਵੀਡੀਓ ਇਹਨਾਂ ਚੱਕਰਾਂ 'ਚ ਨਹੀਂ ਆਉਣੀ। ਸਾਰੇ ਭਰਾ ਆ, ਉਹ ਮੰਨਣ ਚਾਹੇ ਸਾਨੂੰ ਨਾ ਮੰਨਣ, ਸਾਡੇ ਭਰਾ ਆ, ਠੀਕ ਆ? ਉਹਨਾਂ ਦੀ ਆਪਣੀ ਸੋਚਣ ਸ਼ਕਤੀ ਆ ਵੀਰੋ। ਅਸੀਂ ਵੀ ਹੁਣ ਕੀ ਕਹਿ ਸਕਦੇ ਆ? ਅਸੀਂ ਤਾਂ ਭਰਾਵਾ ਬਹੁਤ ਵਿਰੋਧ ਕਰ ਕਰ ਵੇਖ ਲਿਆ, ਤੁਹਾਡੀ ਖਾਤਰ ਜੱਟ ਜੱਟ ਕਰਕੇ ਵੇਖ ਲਿਆ। ਜੱਟ ਅਸਲ ਦੇ ਵਿੱਚ ਜੱਟ ਜਿਹੜੇ ਕਹਿੰਦੇ ਆ ਨਾ ਅਸੀਂ ਮਜ਼੍ਹਬੀ ਸਿੰਘ ਆ, ਉਹਨਾਂ ਨੂੰ ਵੀ ਕਹਿਣਾ ਮੈਂ ਕਿ ਤੁਸੀਂ ਆਪਣੇ ਆਪ ਨੂੰ ਤੁਸੀਂ ਮਜ਼੍ਹਬੀ ਸਿੰਘ ਨਾ ਕਿਹਾ ਕਰੋ। ਮਜ਼੍ਹਬੀ ਦਾ ਮਤਲਬ ਮਜ਼ਹਬ ਦਾ ਪੱਕਾ ਆ। ਪਹਿਲਾਂ ਮਜ਼ਹਬ ਦੇ ਧਰਮ ਦੇ ਪੱਕੇ ਬਣ ਜਾਓ, ਫਿਰ ਆਪਣੇ ਆਪ ਨੂੰ ਮਜ਼੍ਹਬੀ ਸਿੰਘ ਕਿਹਾ ਕਰੋ। ਮਜ਼੍ਹਬੀ ਸਿੰਘ ਵੀ ਕੋਈ ਕਾਸਟ ਨਹੀਂ ਗੀ, ਜੱਟ ਵੀ ਕੋਈ ਕਾਸਟ ਨਹੀਂ ਗੀ, ਠੀਕ ਆ? ਤੇ ਜਿਹੜੀਆਂ ਕੁੱਤੀਆਂ ਸਾਡੇ ਤੇ ਬਕਵਾਸ ਕਰਦੀਆਂ, ਉਹਨਾਂ ਨੂੰ ਵਾਰਨਿੰਗ ਆ, ਬੰਦੇ ਦੇ ਬਣ ਕੇ ਆਪਣਾ ਘਰ ਸਾਂਭੋ, ਠੀਕ ਆ? ਚੜ੍ਹਦੀ ਕਲਾ 'ਚ ਰਹੋ, ਆਪਣਾ ਘਰ ਸਾਂਭੋ, ਕਿੰਤੂ ਪਰੰਤੂ ਕਰਨੀ ਬੰਦ ਕਰ ਦਿਓ। ਤੇ ਬਾਕੀ ਵੀਰੋ, ਕੋਈ ਸਾਨੂੰ ਫੋਨ ਨਾ ਕਰੇ, ਨਾ ਹੀ ਕਿਸੇ ਦਾ ਫੋਨ ਅਟੈਂਡ ਕਰਨਾ, ਨਾ ਸਾਨੂੰ ਲੋੜ ਆ।
ਠੀਕ ਹੈ, ਸਾਨੂੰ ਨਹੀਂ ਕੋਈ ਲੋੜ ਤੁਹਾਡੇ ਹਮਦਰਦੀ ਦੀ, ਝੂਠੀ ਹਮਦਰਦੀ ਜੀ। ਹਾਂਜੀ, ਤੁਹਾਡੇ ਨਾਲ ਆ ਭਾਜੀ, ਚੱਕ ਦਿਓ ਭਾਜੀ, ਰੱਖ ਦਿਓ ਭਾਜੀ। ਭੈਣ ਚੋਦ ਭਾਜੀ ਦੀ 15 ਦਿਨ ਬੁੰਡ ਪੜਵਾਤੀ, ਸਾਲੇ ਮੁੜ ਕੇ ਹੱਸਦੇ ਰਹੇ ਭਾਜੀ ਭਾਜੀ ਕਰਕੇ। ਰਾਧਾ ਸੁਆਮੀ ਸਾਰੇ ਹੀ ਬਣੀ ਫਿਰਦੇ। ਉਹ ਮਜਬੀਆਂ ਚੋਂ ਵੀ ਰਾਧਾ ਸੁਆਮੀ ਬਣੇ ਆ, ਹਿੰਦੂਆਂ ਚੋਂ ਵੀ ਬਣੇ ਆ। ਤੇ ਯਾਰ, ਜਦੋਂ ਸਾਡੇ 'ਚ ਕਸੂਰ ਆ ਤੇ ਅਸੀਂ ਹੁਣ ਕਿਸੇ ਨੂੰ ਕੀ ਕਹੀਏ? ਲੋਕਾਂ ਨੇ ਤੇ ਡੇਰਿਆਂ 'ਚ ਜਾਣਾ ਹੀ ਜਾਣਾ। ਜਦੋਂ ਸਾਡਾ ਪ੍ਰਚਾਰ ਹੀ ਘੱਟ ਆ, ਜਦੋਂ ਅਸੀਂ ਪ੍ਰਚਾਰ ਹੀ ਨਹੀਂ ਪਿੰਡਾਂ 'ਚ ਜਾ ਕੇ ਕਰਦੇ, ਜਦੋਂ ਭੈਣ ਚੋਦ ਸਾਡੇ ਪੱਲੇ ਹੀ ਕੁਝ ਨਹੀਂ, ਸਾਡੇ ਤੇ ਆਪਸ 'ਚ ਹੀ ਪ੍ਰਚਾਰਕ ਲੜੀ ਜਾਂਦੇ ਆ, ਤੇ ਫਿਰ ਭਾਊ ਈਸਾਈ ਬਣਨਾ ਲੋਕਾਂ ਨੇ, ਫਿਰ ਤੜਫਦੇ ਕਿਉਂ ਆ? ਈਸਾਈ ਬਣ ਗਏ ਤੇ ਜਾਂ ਹੋਰ ਕੁਝ ਬਣ ਗਏ, ਜਿੱਧਰ ਕੋਈ ਜਾਂਦਾ ਜਾਵੇ ਭਾਊ, ਠੀਕ ਹੈ ਨਾ? ਪਹਿਲਾਂ ਆਪਣੀ ਕਮੀ ਦੂਰ ਕਰੋ ਮੇਰੇ ਵੀਰ।